ਮਾਝ ਮਹੱਲਾ ਤੀਜਾ। ਮਨਮੁਖ ਪੜ੍ਹੈ ਪੰਡਿਤ ਕਹਾਵਹਿ।
ਬੇਨੀ ਆਦਿਕ ਪੰਡਤ ਮਹਾਰਾਜ ਸਾਹਿਬ ਦੀ ਸਭਾ ਵਿੱਚ ਬੈਠੇ ਹਨ। ਕਹਿੰਦੇ ਜੀ ਅਸੀਂ ਬੜੇ ਵਿਦਵਾਨ ਹਾਂ। ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਬੇਨੀ, ਤੂੰ ਪੁਸਤਕਾਂ ਦੇ ਉੱਠ ਲੱਦੀ ਫਿਰਦਾ ਹੈ ਅਤੇ ਤੇਰਾ ਮਨ ਮਨਮੁਖ ਹੈ ਤੇ ਉੱਤੋਂ ਵਿਦਵਾਨ ਕਹਾਉਂਦੇ ਹੋ। ਹਜ਼ੂਰ ਫਰਮਾਉਂਦੇ ਹਨ, ਹੇ ਜੀਵ,
ਮਨਮੁਖ ਪੜ੍ਹੈ ਪੰਡਿਤ ਕਹਾਵਹਿ।
ਮਨਮੁਖ ਸ਼ਾਸਤਰ ਸਿਮਰਤੀਆਂ ਵਿਆਕਰਨ, ਇਸ ਜੋਤਿਸ ਪਿੰਗਲ ਵਿਆਕਰਨ, ਇਸੇ ਪ੍ਰਕਾਰ ਸਿੱਖਿਆ ਕਲਪ ਨਿਰੁਕਤ ਆਦਿਕਾਂ ਖਟੰਗਾਂ ਨੂੰ ਵੇਦਿਆਂ ਨੂੰ ਪੜ੍ਹ ਕੇ ਆਪਣੇ ਆਪ ਨੂੰ ਪੰਡਤ ਵਿਦਵਾਨ ਕਹਾਉਂਦੇ ਹਨ।
ਦੂਜੈ ਭਾਏ ਮਹਾ ਦੁਖ ਪਾਵਹਿ।
ਹੈ ਦੂਜੀਆਂ ਚੀਜ਼ਾਂ 'ਚ ਪ੍ਰੇਮ ਦ્વੈਤ ਭਾਜ ਪਏ ਹੈ, ਪਰਮੇਸ਼ਰ ਨਾਲੋਂ ਜੁਦਾਈਗੀ ਹੈ, ਏਕਤਾ ਨਹੀਂ ਹੈ। ਇੱਕ ਪੰਡਤ ਸੀ ਬੜਾ ਵਿਦਵਾਨ ਹੈ, ਉਹ ਸਾਧ ਸੰਗਤ ਜੀ ਹਰਿਦੁਆਰ 'ਚ ਸਭਾ ਵਿੱਚ ਪੰਡਤ ਬੜੇ ਵਿਦਵਾਨ ਬੈਠੇ ਸਨ। ਉੱਥੇ ਜਾ ਕੇ ਕਹਿੰਦਾ ਮੈਂ ਦ્વੈਤ ਕਾ ਸਿੱਧ ਕਰ ਸਕਦਾ ਹਾਂ। ਉਹ ਸਾਰਿਆਂ ਪੰਡਤਾਂ ਨੂੰ ਚੈਲੰਜ ਦੇਵੇ ਕਿ ਕੋਈ ਮੇਰੇ ਨਾਲ ਕਰੋ ਚਰਚਾ, ਮੈਂ ਦ્વੈਤ ਸਿੱਧ ਕਰਾਂਗਾ। ਪੰਡਤ ਈਸ਼ਰ ਸਿੰਘ ਜੀ ਜਿਹੜੇ ਸਨ ਤੇ ਦੌਧਰ ਵਾਲੇ ਮਹਾਂਪੁਰਖ, ਇਹ ਵੀ ਉੱਥੇ ਬੈਠੇ ਸਨ। ਇਹਨਾਂ ਦੇ ਕੋਲੇ ਉਹਨੂੰ ਪੰਡਤ ਨੂੰ ਲੈ ਕੇ ਮਹਾਰਾਜ ਚਰਚਾ ਕਰਨੀ ਚਾਹੁੰਦਾ। ਕਹਿੰਦੇ ਕੀ ਚਰਚਾ ਕਰਨੀ ਚਾਹੁੰਦਾ ਹੈ? ਕਹਿੰਦਾ ਮੈਂ ਦ્વੈਤ ਨੂੰ ਸਿੱਧ ਕਰ ਦੂੰ। ਉਹ ਸੰਤ ਕਹਿਣ ਲੱਗੇ ਲਓ ਅਸੀਂ ਉੱਤਰ ਦਿੰਦੇ ਹਾਂ ਇਹਦਾ। ਇੱਕ ਉੱਥੇ ਉਹਨਾਂ ਦੇ ਪਾਸ ਸਾਧ ਸੰਗਤ ਜੀ ਝਿਉਰ ਸੀ, ਉਹ ਪਾਣੀ ਦਾ ਭਾਂਡਾ ਲੈ ਕੇ ਆਇਆ ਤੇ ਸੰਤ ਕਹਿਣ ਲੱਗੇ, ਸੰਤ ਈਸ਼ਰ ਸਿੰਘ ਹੱਸ ਕੇ ਕਹਿੰਦੇ ਬਈ ਤੂੰ ਬ੍ਰਹਮ ਹੈ। ਕਹਿੰਦੇ ਮਹਾਰਾਜ ਮੈਂ ਕਾਹਨੂੰ ਬ੍ਰਹਮ ਹੈ, ਮੈਂ ਤਾਂ ਜੀਵ ਹੈ। ਕਹਿੰਦੇ ਪੰਡਤਾ ਤੂੰ ਇੰਨਾ ਸਾਲ ਵਿੱਦਿਆ ਪੜ੍ਹੀ ਹੈ, ਤੂੰ ਦ્વੈਤ ਦੱਸਦਾ, ਦ્વੈਤ ਆ ਜਿਹੜਾ ਮਾਸ਼ਕੀ ਹੈ ਇਹ ਵੀ ਜਾਣਦਾ, ਤੇ ਤੂੰ ਦ્વੈਤ ਨੂੰ ਨਹੀਂ ਜੋ ਜਾਣਦਾ, ਤੈਨੂੰ ਤੂੰ ਕੀ ਸਿੱਧ ਕਰ ਸਕਦਾ? ਸੁਣ ਕੇ ਪੰਡਤ ਨੂੰ ਸ਼ਰਮਿੰਦਾ ਹੋਣਾ ਪਿਆ। ਇਸ ਪ੍ਰਕਾਰ ਕਹਿੰਦੇ ਹਨ,
ਦੂਜੈ ਭਾਏ ਮਹਾ ਦੁਖ ਪਾਵਹਿ।
ਇਉਂ ਦ્વੈਤ ਭਾ ਕਰਕੇ ਬੜਾ ਭਾਰੀ ਦੁੱਖ ਹੀ ਪਾਉਂਦੇ ਹਨ। ਉਹ
ਵਿਖਿਆ ਮਾਤੇ ਕਿਛ ਸੂਝੈ ਨਾਹੀ।
ਵਿਸ਼ਿਆਂ ਦੇ ਵਿੱਚ ਮਸਤ ਹੋਏ ਉਹਨੂੰ ਕੁਛ ਦਿਸਦਾ ਨਹੀਂ ਹੈ, ਪਰਮਾਰਥ ਲੋਕ ਪਰਲੋਕ ਦਾ ਗਿਆਤ ਨਹੀਂ ਹੈ ਉਹਨਾਂ ਦੇ ਤਾਈਂ।
ਫਿਰ ਫਿਰ ਜੂਨੀ ਆਵਣਿਆ।
ਇਸ ਪ੍ਰਕਾਰ ਚੁਰਾਸੀ ਦੇ ਫੇਰਿਆਂ 'ਚ ਫਿਰਦੇ ਰਹਿੰਦੇ ਹਨ ਅਤੇ ਵਾਰ-ਵਾਰ ਜੂਨਾਂ 'ਚ ਮਾਤਾ ਦੇ ਗਰਭ ਵਿੱਚ ਆਉਂਦੇ ਜਾਂਦੇ ਹਨ।
ਹਉ ਵਾਰੀ ਜੀਉ ਵਾਰੀ।
ਹੰਗਤਾ ਜਿਨ੍ਹਾਂ ਨੇ ਵਾਰ ਦਿੱਤੀ ਹੈ, ਅਸੀਂ ਆਪਣੀ ਜ਼ਿੰਦਗੀ ਉਹਨਾਂ ਤੋਂ ਵਾਰਦੇ ਹਾਂ। ਅਸੀਂ ਵਾਰ-ਵਾਰ ਬਲਿਹਾਰ ਜਾਈਏ ਉਹਨਾਂ ਪਿਆਰਿਆਂ ਤੋਂ, ਜਿਹੜੇ ਭਾਈ ਦੇਹ ਦੀ ਹਉਮੈ ਨੂੰ ਮਾਰ ਕਰਕੇ ਵਾਹਿਗੁਰੂ ਦੇ ਸਰੂਪ 'ਚ ਆਪਣੇ ਆਪ ਨੂੰ ਮਿਲਾਉਣਾ ਕਰਦੇ ਹਨ।
ਹਉ ਮੈਂ ਮਾਰ ਮਿਲਾਵਣਿਆ। ਗੁਰ ਸੇਵਾ ਤੇ ਹਰ ਮਨ ਵਸਿਆ।
ਤੇ ਭਾਈ ਜਿਨ੍ਹਾਂ ਜਿਨ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਹੈ, ਮਨ ਨੂੰ ਨੀਵਾਂ ਕਰਕੇ ਆਪ ਗਵਾਏ ਸੇਵਾ ਕਰੇ, ਆਪਾ ਭਾਵ ਜੀ ਦਾ ਚਲਿਆ ਜਾਏ, ਉਹ ਸੇਵਾ ਕਰਨ ਵਾਲਾ ਪੁਰਖ ਹੈ। ਸੋ ਗੁਰਾਂ ਦੀ ਸੇਵਾ ਤੇ ਅਕਾਲ ਪੁਰਖ ਨੂੰ ਮਨ 'ਚ ਉਹਨਾਂ ਦੇ ਮਹਾਰਾਜ ਸਾਹਿਬ ਦੀ ਸੇਵਾ ਦਾ ਫਲ ਹੋਇਆ। ਜਿਵੇਂ ਸੁੱਧ ਚਿੱਤ ਦੇ ਅੰਦਰ ਸਾਧ ਸੰਗਤ ਜੀ ਸਾਰੇ ਗੁਣ ਆਪ ਪ੍ਰਗਟ ਹੁੰਦੇ ਹਨ, ਐ ਮਨ ਸਾਫ਼ ਹੋਣੇ ਕਰਕੇ ਸਤਿਗੁਰਾਂ ਦੀ ਸੇਵਾ ਕਰਕੇ, ਜਿਸ ਪ੍ਰਕਾਰ ਸਾਧ ਸੰਗਤ ਜੀ ਸ਼ੀਸ਼ੇ ਦੇ ਮਾਂਜਣੇ ਕਰਕੇ ਛਾਈਆਂ ਹਟ ਜਾਂਦੀਆਂ ਤੇ ਮੂੰਹ ਦਿਸ ਪੈਂਦਾ ਹੈ, ਐ ਸਤਿਗੁਰਾਂ ਦੀ ਸੇਵਾ ਕਰਕੇ ਵੇਵਾ ਰੂਪੀ ਸ਼ੀਸ਼ਾ ਮਾਂਜਣਾ ਹੈ। ਇਸ ਨਾਲ ਮਾਂਜ ਕੇ ਹਰੀ ਅਕਾਲ ਪੁਰਖ ਸਰੂਪ ਜਿਹੜਾ ਜਿਹੜਾ ਸੁਖਿਆਤ ਹੋਣਾ ਮਨ ਚ ਆ ਕੇ ਵਸ ਗਿਆ।
ਹਰ ਰਸ ਸਹਿਜ ਪੀਆਵਣਿਆ।
ਫਿਰ ਉਹ ਸਹਿਜੇ ਹਰੀ ਦੇ ਰਸ ਆਨੰਦ ਨੂੰ ਆਪ ਪੀਂਦੇ ਹਨ, ਸਤਿਗੁਰੂ ਦੀ ਕਿਰਪਾ ਦੁਆਰਾ ਹੋਰਨਾਂ ਨੂੰ ਅਧਿਕਾਰੀਆਂ ਨੂੰ ਪਿਆਉਣਾ ਕਰਦੇ ਹਨ।
ਰਹਾਉ। ਵੇਦ ਪੜ੍ਹੈ ਹਰ ਰਸ ਨਹੀਂ ਆਇਆ।
ਫਿਰ ਵਿਦਵਾਨ ਆਪ ਵੇਦਾਂ ਨੂੰ ਤਾਂ ਪੜ੍ਹਦੇ ਹੋ, ਅੱਸੀ ਹਜ਼ਾਰ ਸੁਰਤੀ ਕਰਮ ਕਾਂਡ ਨੂੰ ਕਹਿੰਦੀ ਹੈ, ਸੋਲਾਂ ਹਜ਼ਾਰ ਸੁਰਤੀ ਉਪਾਸਨਾ ਨੂੰ ਕਹਿੰਦੀ ਹੈ, ਚਾਰ ਹਜ਼ਾਰ ਸੁਰਤੀ ਕੇਵਲ ਗਿਆਨ ਨੂੰ ਕਹਿੰਦੀ ਹੈ। ਇੱਕ ਵਾਰੀ ਗਿਆਨ ਦੀ ਗੱਲ ਕਹਿ ਕੇ ਹੰਗਤਾ ਦੀਆਂ ਗੱਲਾਂ ਵਾਲੀਆਂ ਹੰਗਰੇ ਉਪਾਸਨਾ ਦੀਆਂ ਕਥਨ ਕਰਦੀ ਹੈ। ਸੋ ਇਸ ਪ੍ਰਕਾਰ ਵੇਦਾਂ ਨੂੰ ਤੁਸੀਂ ਪੜ੍ਹਦੇ ਹੋ, ਤ੍ਰਿਗੁਣ ਵਿਸ਼ਿਆ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਕਰਨ ਵਾਲੇ ਜਿਹੜੇ ਵੇਦ ਹਨ, ਤੁਹਾਨੂੰ ਹਰੀ ਦਾ ਰਸ ਜੋ ਆਨੰਦ ਹੈ ਉਹ ਨਹੀਂ ਪ੍ਰਾਪਤ ਹੋਇਆ ਹੈ।
ਹਰ ਰਸ ਨਹੀਂ ਆਇਆ। ਬਾਦ ਵਖਾਣ ਹੈ ਮੋਹਿ ਮਾਇਆ।
ਤੁਸੀਂ ਤਾਂ ਭਾਈ ਮਾਇਆ ਦੇ ਮੋਹੇ ਹੋਏ ਬਾਅਦ ਝਗੜਾ ਹੀ ਕਥਨ ਕਰਦੇ ਹੋ। ਜੇ ਦ્વੈਤ ਸਿੱਧ ਕਰਨ ਵਾਸਤੇ ਕੋਈ ਪੈਸੇ ਦੇ ਦੇਵੇ ਤਾਂ ਦ્વੈਤ ਹੀ ਸਿੱਧ ਕਰੀ ਜਾਂਦੇ ਹੋ। ਇਸ ਪ੍ਰਕਾਰ ਝਗੜਿਆਂ ਨੂੰ ਕਥਨ ਕਰਦੇ ਹੋ। ਕਦੇ ਨਿਆਇਕ ਬਣ ਕਰਕੇ ਇੱਕ ਦੇਸੀ ਈਸ਼ਵਰ ਨੂੰ ਦੱਸੀ ਜਾਂਦੇ ਹੋ, ਕਦੇ ਵਸੇਖਰ ਸ਼ਾਸਤਰ ਨੂੰ ਪੜ੍ਹ ਕੇ ਕਾਲਵਾਦੀ ਬਣੇ ਰਹਿੰਦੇ ਹੋ, ਸਮੇਂ ਨੂੰ ਸਭ ਕੁਝ ਕਹੀ ਜਾਂਦੇ ਹੋ, ਕਦੇ ਸਾਂਖੀ ਬਣ ਕਰਕੇ ਜੀਵ ਦੇ ਰੂਪ ਨੂੰ ਕਹਿੰਦੇ ਈਸ਼ਵਰ ਹੈ ਹੀ ਨਹੀਂ, ਅਨੀਸ਼ਵਰਵਾਦੀ ਬਣੇ ਰਹਿੰਦੇ ਹੋ। ਇਸ ਪ੍ਰਕਾਰ
ਬਾਦ ਵਖਾਣ ਹੈ ਮੋਹਿ ਮਾਇਆ।
ਮਾਇਆ ਦੇ ਮੋਹੇ ਝਗੜਾ ਹੀ ਵਖਾਣ ਦੇ ਕਥਨ ਕਰਦੇ ਰਹਿੰਦੇ, ਝਗੜਿਆਂ 'ਚ ਹੀ ਪਏ ਰਹਿੰਦੇ ਹੋ।
ਅਗਿਆਨ ਮਤੀ ਸਦਾ ਅੰਧਿਆਰਾ।
ਜਿੰਨਾ ਚਿਰ ਅਗਿਆਨ ਵਾਲੀ ਮੱਤ ਹੈ, ਮਤੀ ਬੁੱਧੀ ਦੇ ਅੰਦਰ ਅਗਿਆਨ ਹੈ, ਸਰੂਪ ਦਾ ਗਿਆਨ ਨਹੀਂ, ਸਦਾ ਵਰਨ ਦਾ ਹਨੇਰਾ ਪੜਦਾ ਪਿਆ ਰਹਿੰਦਾ ਹੈ।
ਗੁਰਮੁਖ ਬੂਝ ਹਰ ਗਾਵਣਿਆ।
ਜਿਨ੍ਹਾਂ ਗੁਰਮੁਖਾਂ ਨੇ ਸਤਿਗੁਰੂ ਸਾਹਿਬ ਤੋਂ ਬੂਝ ਪੁੱਛਿਆ ਹੈ, ਉਹਨਾਂ ਨੂੰ ਬੂਝ ਸਮਝ ਪ੍ਰਾਪਤ ਹੋਈ ਹੈ। ਬੂਝ ਸਮਝ ਕੇ ਹਰੀ ਨੂੰ ਗਾਵਣਿਆਂ ਗਾਉਂਦੇ ਹਨ ਜੀਵਨ ਮੁਕਤੀ ਆਨੰਦ ਵਾਸਤੇ।
ਅਕਥੋ ਕਥੀਐ ਸ਼ਬਦ ਸੁਹਾਵੈ।
ਹੇ ਭਾਈ, ਕਹਿਣ ਤੋਂ ਰਹਿਤ ਪਰਮੇਸ਼ਰ ਹੈ ਉਹ, ਉਸ ਦਾ ਗੁਰੂ ਸਾਹਿਬ ਜੀ ਕਥੀਆ ਕਥਨ ਕਰਦੇ ਹੈ। ਜੋ ਗੁਰੂ ਸਾਹਿਬ ਦਾ ਸ਼ਬਦ ਹੈ ਇਹ ਸੋਭਨੀਕ ਹੋ ਰਿਹਾ ਹੈ। ਅਕਥੋ ਕਥੀਐ, ਜੋ ਤੱਤ ਵੇਤੇ ਹਨ ਉਹ ਵੀ ਅਕਥ ਰੂਪ ਨੂੰ ਕਥਨ ਕਰਦੇ ਹੈ। ਉਹ ਦੱਸਦੇ ਕਿ ਸ਼ਬਦ ਕਰਕੇ ਜੀਵਨ ਸੋਭਨੀਕ ਹੁੰਦਾ ਹੈ, ਸ਼ਬਦ ਕਰਕੇ ਹੀ ਇਹ ਸਾਡਾ ਮਨ ਜੀਵਨ ਮੁਕਤੀ ਆਨੰਦ ਨੂੰ ਪਾਉਣ ਵਾਲਾ ਸੋਭਨੀਕ ਬਣਦਾ ਹੈ।
ਗੁਰਮਤੀ ਮਨ ਸੱਚੋ ਭਾਵੈ।
ਜਿਨ੍ਹਾਂ ਨੂੰ ਗੁਰਾਂ ਦੀ ਮੱਤ ਧਾਰਨ ਕੀਤੀ ਹੈ, ਉਹਨਾਂ ਗੁਰਮਤੀਆਂ ਦੇ ਮਨ 'ਚ ਸੱਚਾ ਪਾਤਸ਼ਾਹ ਹੀ ਚੰਗਾ ਲੱਗਦਾ ਹੈ।
ਸੱਚੋ ਸੱਚ ਰਵੈ ਦਿਨ ਰਾਤੀ।
ਉਹ ਸੱਚੇ ਦਾ ਹੀ ਸਰਵਣ ਕਰਦੇ ਹੈ, ਸੱਚੇ ਦਾ ਹੀ ਮੰਨਣ ਕਰਦੇ ਹੈ ਤੇ ਰਵਾ ਉਚਾਰਨ ਕਰਦੇ, ਸੱਚੇ ਦੇ ਨਿਧਿਆਸਨ ਕਰਦੇ, ਕਮਾਈ ਕਰਦੇ ਰਾਤ ਦਿਨ।
ਇਹੋ ਮਨ ਸੱਚ ਰੰਗਾਵਣਿਆ।
ਇਹ ਉਹਨਾਂ ਨੇ ਆਪਦੇ ਮਨ ਰੂਪੀ ਬਸਤਰ ਨੂੰ ਸੱਚੇ ਨਾਮ ਦੇ ਰੰਗ ਵਿੱਚ ਰੰਗਾਉਣਾ ਕੀਤਾ ਹੈ।
ਜੋ ਸੱਚ ਰਤੇ ਤਿਨ ਸੱਚੋ ਭਾਵੈ।
ਜੋ ਭਾਈ ਸੱਚੇ ਨਾਮ ਵਿੱਚ ਰੰਗੇ ਨੂੰ ਸੱਚਾ ਪਾਤਸ਼ਾਹ ਅਕਾਲ ਪੁਰਖ ਹੀ ਚੰਗਾ ਲੱਗਦਾ ਹੈ।
ਆਪੇ ਦੇ ਨਾ ਪਛੋਤਾਵੈ।
ਇਹ ਆਪਣੇ ਸਰੂਪ ਦਾ ਗਿਆਨ ਮਹਾਰਾਜ ਸਾਹਿਬ ਬਖਸ਼ ਦਿੰਦੇ ਹੈ। ਉਹਨੂੰ ਕਿਸੇ ਪ੍ਰਕਾਰ ਦਾ ਪਸ਼ਚਾਤਾਪ ਨਹੀਂ ਫੇਰ ਹੁੰਦਾ, ਜਿਹਨਾਂ ਨੂੰ ਬਖਸ਼ਿਸ਼ ਹੋ ਜਾਂਦੀ ਹੈ। ਸਾਰੇ ਪਛਤਾਵੇ ਨਾਸ ਹੋ ਜਾਂਦੇ। ਤਰਤੀ ਸ਼ੋਕ ਮਾਤਰ ਆਤਮ ਵਿੱਚ ਆਤਮ ਵਿੱਚ ਸ਼ੋਕ ਰੂਪ ਸੰਸਾਰ ਤੋਂ ਤਰ ਜਾਂਦੇ ਹਨ। ਆਪੇ ਦੇ ਜਿਨ੍ਹਾਂ ਨੂੰ ਮਹਾਰਾਜ ਆਪ ਬਖਸ਼ਿਸ਼ ਕਰ ਦਿੰਦੇ ਹੈ, ਉਹ ਪਰਮੇਸ਼ਰ ਦਾਤ ਦੇ ਕੇ ਪਛਤਾਉਂਦਾ ਨਹੀਂ ਵੀ ਮੈਂ ਇਹਨੂੰ ਕਿਉਂ ਦੇਣੀ ਸੀ। ਸੋ ਆਪਣੇ ਸਰੂਪ ਦਾ ਗਿਆਨ ਆਪ ਹੀ ਦੇ ਦਿੰਦਾ ਹੈ ਤੇ ਪਛਤਾਵੇ ਚੱਕ ਦਿੰਦਾ ਹੈ।
ਗੁਰ ਕੈ ਸ਼ਬਦ ਸਦਾ ਸਚ ਜਾਤਾ,
ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਸਦਾ ਰਹਿਣ ਵਾਲਾ ਜੋ ਸੱਚ ਸਰੂਪ ਬ੍ਰਹਮ ਹੈ, ਉਹਨਾਂ ਨੂੰ ਜਾਣ ਲਿਆ ਹੈ।
ਮਿਲ ਸੱਚੇ ਸੁਖ ਪਾਵਣਿਆ।
ਸੱਚੇ ਸਤਿਗੁਰਾਂ ਨਾਲ ਮਿਲ ਕੇ ਸੁਖ ਸਰੂਪ ਨੂੰ ਪਾਵਣਿਆਂ ਪਾਉਣਾ ਕਰਦੇ ਹਨ। ਸੱਚੇ ਅਕਾਲ ਪੁਰਖ ਨਾਲ ਮਿਲ ਕੇ ਆਤਮਾਨੰਦ ਰੂਪੀ ਸੁਖ ਨੂੰ ਪਾਉਣਾ ਕਰਦੇ ਹਨ।
ਕੂੜ ਕੁਸਤ ਤਿਨਾ ਮੈਲ ਮੈਲ ਨਾ ਲਾਗੈ।
ਜਿਹੜਾ ਝੂਠ ਬੋਲਣ ਦੀ ਮੈਲ ਹੈ ਨਾ, ਲੋਕਾਂ ਨੂੰ ਵੀ ਝੂਠ ਹੀ ਫਲਦਾ ਸਾਡਾ, ਤੇ ਕੁਸਤ ਕੁਰਸਤ ਉਲਟੇ ਕੰਮ ਕਰਨੇ, ਜਿਹੜੇ ਹੱਠ ਵਾਲੇ ਕੰਮ ਕਰਨੇ, ਕੁਸਤ ਨਾਲ ਸੱਤ ਤੋਂ ਰਹਿਤ ਪਾਪਾਂ ਵਾਲੇ ਜਿਹੜੇ ਕਰਮ ਕਰਨੇ, ਕੁਰਸਤ ਖੋਟੇ ਕਰਮ ਜਿਹੜੇ ਕਰਨੇ ਹਨ, ਇਹਨਾਂ ਕਰਮਾਂ ਦੇ ਕਰਨ ਦੀ ਜਿਹੜੀ ਮੈਲ ਇੱਛਾ ਹੈ ਉਹਨਾਂ ਨੂੰ ਨਹੀਂ ਲੱਗਦੀ। ਇਸ ਪ੍ਰਕਾਰ ਨਾ ਕੂੜ ਬੋਲਦੇ ਹੈ, ਨਾ ਖੋਟੇ ਕੰਮ ਕਰਦੇ ਹੈ, ਉਹਨਾਂ ਨੂੰ ਇਹਨਾਂ ਦੀ ਇੱਛਾ ਰੂਪ ਮੈਲ ਨਹੀਂ ਲੱਗਦੀ ਤੇ ਮੈਲ ਪਾਪਾਂ ਦੀ ਉਹਨਾਂ ਦੇ ਅੰਤঃਕਰਨ ਨੂੰ ਲੱਗਦੀ ਨਹੀਂ ਕਿ ਉਹ ਕੂੜ ਬੋਲਦੇ ਨਹੀਂ, ਟੇਢੇ ਕੰਮ ਕਰਦੇ ਨਹੀਂ, ਇਸ ਕਰਕੇ ਪੈ ਮੈਲ ਨਹੀਂ ਉਹਨਾਂ ਨੂੰ ਲੱਗਦੀ ਹੈ।
ਗੁਰ ਪ੍ਰਸਾਦੀ ਅਨਦਿਨ ਜਾਗੈ,
ਸਤਿਗੁਰਾਂ ਦੀ ਕਿਰਪਾ ਕਰਕੇ ਰਾਤ ਨੂੰ ਉਹਨਾਂ ਮਨ ਗਿਆਨ ਵਾਸਤੇ ਜਾਗ ਪਿਆ ਹੈ, ਲਿਵ ਲੱਗੀ ਹੈ ਉਹਨਾਂ ਦੀ।
ਨਿਰਮਲ ਨਾਮ ਵਸੈ ਘਟ ਭੀਤਰ।
ਉਹਨਾਂ ਦੇ ਹਿਰਦੇ ਦੇ ਅੰਦਰ ਉਜਲ ਪਰਮੇਸ਼ਰ ਦਾ ਨਾਮ ਵਸ ਜਾਂਦਾ। ਸਾਧ ਸੰਗਤ ਜੀ, ਜੋਤੀ ਰੂਪ ਜੋ ਬ੍ਰਹਮ ਹੈ ਉਸ ਵਿੱਚ ਜੋਤ ਪਰਤਕ ਜੋਤ ਮਹਾਰਾਜ ਸਨ ਮੇਲ ਲਈ ਅਭੇਦ ਕਰ ਲਏ ਹਨ।
ਜੋਤੀ ਜੋਤ ਮਿਲਾਵਣਿਆ, ਤ੍ਰੈ ਗੁਣ ਪੜ੍ਹੈ ਹਰ ਤਤ ਨਾ ਜਾਣ ਹੈ,
ਜਿਹੜੇ ਤਿੰਨਾਂ ਗੁਣਾਂ ਦੀ ਭਾਈ ਪੜ੍ਹਾਈ ਪੜ੍ਹਦੇ ਹੈ, ਰਾਜਸੀ ਤਾਮਸੀ ਸ਼ਾਂਤ ਕੀ ਸਿੱਧੀਆਂ ਵਾਸਤੇ ਤੇ ਜਾਂ ਮਾਇਆ ਕਮਾਉਣ ਵਾਸਤੇ ਜਾਂ ਲੋਕਾਂ ਨੂੰ ਤਮੋ ਗੁਣ ਦੇ ਨਾਲ ਘੋਰ ਮੰਤਰ ਕਰਕੇ ਵਸ ਕਰਨ ਵਾਸਤੇ, ਹਰ ਉਹ ਹਰੀ ਦੇ ਸਿਧਾਂਤ ਨੂੰ ਨਹੀਂ ਜਾਣ ਸਕਦੇ।
ਹਰ ਤਤ ਨਾ ਜਾਣ ਹੈ।
ਤ੍ਰਿਗੁਣ ਵਿਸ਼ਾ ਵੇਦਾ ਹੈ, ਕਰਮ ਤਾਮਸੀ ਕਰਦੇ ਹੈ, ਉਪਾਸਨਾ ਰਾਜਸੀ ਕਰਦੇ ਹੈ, ਸ਼ਾਂਤ ਕੀ ਗਿਆਨ ਨੂੰ ਕਥਨ ਕਰਦੇ ਹੈ। ਇਉਂ ਤਿੰਨਾਂ ਗੁਣਾਂ ਦੀ ਪੜ੍ਹਾਈ ਪੜ੍ਹਦੇ ਹੈ, ਹਰੀ ਦੇ ਤਤ ਸਰੂਪ ਨੂੰ ਉੱਕਾ ਹੀ ਨਹੀਂ ਉਹ ਜਾਣਦੇ ਹਨ।
ਮੂਲੋਂ ਭੁੱਲੇ ਗੁਰ ਸ਼ਬਦ ਨਾ ਪਛਾਣ ਹੈ,
ਉਹ ਮੂਲ ਤੋਂ ਜਨਮ ਤੋਂ ਹੀ ਭੁੱਲ ਗਏ ਹੈ, ਗੁਰੂ ਸਾਹਿਬ ਦੇ ਸ਼ਬਦ ਨੂੰ ਉੱਕਾ ਹੀ ਨਹੀਂ ਪਛਾਣਦੇ। ਮੂਲ ਰੂਪ ਜੋ ਬ੍ਰਹਮ ਹੈ ਮੁੱਢ ਤੋਂ ਹੀ ਭੁੱਲ ਗਏ ਆ ਉਸ ਤੋਂ।
ਗੁਰ ਸ਼ਬਦ ਨਾ ਪਛਾਣ ਹੈ।
ਸਤਿਗੁਰੂ ਸਾਹਿਬ ਦੇ ਸ਼ਬਦ ਦੁਆਰਾ ਵਾਹਿਗੁਰੂ ਦਾ ਸਰੂਪ ਪਛਾਣੀਦਾ, ਉਹ ਉੱਕਾ ਹੀ ਭੁੱਲ ਗਏ, ਸ਼ਬਦ ਦੁਆਰਾ ਪਛਾਣ ਹੀ ਨਹੀਂ ਸਕਦੇ।
ਮੋਹ ਵਿਆਪੇ ਕਿਛ ਸੂਝੈ ਨਾਹੀ,
ਮਾਇਆ ਦੇ ਮੋਹ ਵਿੱਚ ਐਸੇ ਲੱਗੇ ਹੋਏ ਵਿਆਪੇ ਹੈ, ਕੁਛ ਵੀ ਦਿਸਦਾ ਨਹੀਂ ਲੋਕ ਪਰਲੋਕ ਦਾ ਗਿਆਨ ਉਹਨਾਂ ਨੂੰ।
ਗੁਰ ਸਬਦੀ ਹਰ ਪਾਵਣਿਆ।
ਜੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੇ ਤਾਂ ਪਰੋਖ ਗਿਆਨ ਹੋ ਜਾਂਦਾ ਹੈ, ਜਿਸ ਕਰਕੇ ਸੌ ਜਨਮ ਦਾ ਪਿਛਲੇ ਦਾ ਗਿਆਨ ਹੋ ਜਾਂਦਾ, ਜਿਹੜੇ ਜਿਹੜੇ ਧਾਰੇ ਹੁੰਦੇ ਹੈ। ਅਪਰੋਖ ਹੋ ਜੇ ਤਾਂ ਹਰੀ ਨੂੰ ਪਾ ਲੈਂਦਾ, ਪਰਮੇਸ਼ਰ ਨੂੰ ਸੁਖਿਆਤ ਕਰ ਲੈਂਦਾ ਹੈ।
ਵੇਦ ਪੁਕਾਰੈ ਤ੍ਰਿਵਿਧ ਮਾਇਆ,
ਫਿਰ ਪੰਡਿਤ ਜੀ ਜਿਹੜੇ ਵੇਦ ਆ ਤਿੰਨ ਪ੍ਰਕਾਰ ਦਾ ਹੀ ਕਥਨ ਕਰਦੇ, ਮਾਇਆ ਹੀ ਉਹਨੇ ਤਿੰਨ ਪ੍ਰਕਾਰ ਦੀ, ਰਾਜਸੀ ਤਾਮਸੀ ਸ਼ਾਂਤ ਕੀ ਰੂਪ।
ਮਨਮੁਖ ਨਾ ਬੂਝੈ ਦੂਜੈ ਭਾਇਆ।
ਮਨਮੁਖ ਜਿਹੜੇ ਆ ਦ્વੈਤ ਭਾਜ ਲੱਗੇ, ਉਹ ਮਹਾਰਾਜ ਦੇ ਸਰੂਪ ਨੂੰ ਸਮਝ ਨਹੀਂ ਸਕਦੇ ਹਨ।
ਤ੍ਰੈ ਗੁਣ ਪੜ੍ਹੈ ਹਰ ਏਕ ਨਾ ਜਾਣੈ।
ਤਿੰਨਾਂ ਗੁਣਾਂ ਦੀ ਪੜ੍ਹਾਈ ਪੜ੍ਹਦੇ ਰਹਿੰਦੇ, ਕਰਮ ਉਪਾਸਨਾ ਗਿਆਨ, ਇੱਕ ਹਰੀ ਨੂੰ ਅਦਵੈਤ ਨੂੰ ਨਹੀਂ ਸਮਝਦੇ ਹਨ।
ਬਿਨ ਬੂਝੇ ਦੁਖ ਪਾਵਣਿਆ।
ਸਤਿਗੁਰੂ ਸਾਹਿਬ ਦੇ ਬੂਝੇ ਸਮ ਪੁੱਛੇ ਤੋਂ ਬਗੈਰ, ਵਾਹਿਗੁਰੂ ਦਾ ਸਰੂਪ ਸਮਝੇ ਤੋਂ ਬਗੈਰ ਜੰਮਣ ਮਰਨ ਦਾ ਦੁੱਖ ਪਾਉਣਾ ਹੀ ਕਰਦੇ ਹਨ।
ਜਾਂ ਤਿਸ ਭਾਵੈ ਤਾਂ ਆਪ ਮਿਲਾਏ।
ਫੇਰ ਭਾਈ ਜਦੋਂ ਤਿਸ ਵਾਹਿਗੁਰੂ ਨੂੰ ਪਾਉਂਦਾ ਤਾਂ ਆਪਣੇ ਨਾਲ ਮੇਲ ਲੈਂਦਾ ਕਿਰਪਾ ਕਰਕੇ ਸੰਗਤ ਨਾਲ।
ਗੁਰ ਸਬਦੀ ਸਹਸਾ ਦੂਖ ਚੁਕਾਏ।
ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਜਿਹੜਾ ਪ੍ਰਮਾਣ ਪਰਮੇਹ ਵਿਪਰਜੇ ਆਦਿਕ ਸਹੀਸੇ ਹੈ, ਇਹਨਾਂ ਇਹਨਾਂ ਕਰਕੇ ਦੁੱਖ ਹੈ ਜੰਮਣ ਮਰਨ ਦਾ, ਸਾਰੇ ਚੁਕਾ ਦਿੰਦੇ ਹਨ।
ਨਾਨਕ ਨਾਵੈ ਕੀ ਸੱਚੀ ਵਡਿਆਈ।
ਸਤਿਗੁਰੂ ਮਹਾਰਾਜ ਕਹਿੰਦੇ ਭਾਈ ਅੰਮ੍ਰਿਤ ਨਾਮ ਦੀ ਵਡਿਆਈ ਸੱਚੀ ਹੈ।
ਨਾਮੋ ਮਨ ਸੁਖ ਪਾਵਣਿਆ।
ਜੋ ਮਹਾਰਾਜ ਦੇ ਨਾਮ ਨੂੰ ਮੰਨਦੇ ਪ੍ਰੇਮੀ ਉਹ ਸੁਖ ਸਰੂਪ ਨੂੰ ਪਾਉਂਦੇ ਹਨ।
ਮਾਝ ਮਹੱਲਾ ਤੀਜਾ। ਨਿਰਗੁਣ ਸਰਗੁਣ ਆਪੇ ਸੋਈ।
ਸੱਚੇ ਪਾਤਸ਼ਾਹ ਤੁਸੀਂ ਨਿਰਗੁਣ ਦੀ ਉਪਾਸਨਾ ਪੰਡਤ ਕਹਿੰਦਾ ਕਰਦੇ ਹੋ ਕਿ ਸਰਗੁਣ ਦੀ? ਸਰਗੁਣ ਦੇ ਜਿਹੜੇ ਉਪਾਸਕ ਹਨ ਉਹ ਆਕਾਰਾਂ 'ਚ ਹੀ ਲੱਗੇ ਰਹਿੰਦੇ, ਹਰ ਵਕਤ ਆਕਾਰਾਂ ਨੂੰ ਧਿਆਉਂਦੇ ਰਹਿੰਦੇ ਹੈ। ਜਿਹੜੇ ਨਿਰਗੁਣ ਦੇ ਉਪਾਸਕ ਹੈ ਉਹ ਆਕਾਰਾਂ ਨੂੰ ਛੱਡ ਕੇ ਉਹ ਨਿਰਾਕਾਰ ਦੀ ਉਪਾਸਨਾ ਤਿੰਨਾਂ ਗੁਣਾਂ ਅਤੀਤ ਦੀ ਕਰਦੇ ਰਹਿੰਦੇ ਹੈ। ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਹੈ ਹੀ ਬ੍ਰਹਮ ਇੱਕ ਤੇ ਨਿਰਗੁਣ ਸਰਗੁਣ ਉਸ ਵਿੱਚ ਕਿਸ ਪ੍ਰਕਾਰ ਭੇਦ ਕਹੀਏ? ਨਿਰਗੁਣ ਸਰਗੁਣ ਥਾਪੇ ਨਾਮ, ਨਿਰਗੁਣ ਇਹ ਜੀਵ ਹੈ, ਸਰਗੁਣ ਈਸ਼ਵਰ ਹੈ ਮਾਇਆ ਸਬਲ, ਇੱਕ ਨਾਮ ਥਾਪੇ ਹੋਏ ਹੈ। ਜਾਂ ਨਿਰਗੁਣ ਤਿੰਨਾਂ ਗੁਣਾਂ ਤੋਂ ਅਤੀਤ ਹੈ ਉਹ, ਸਰਗੁਣ ਸਹਿਤ ਗੁਣਾਂ ਦੇ ਹੈ ਉਹ। ਇਸ ਪ੍ਰਕਾਰ ਜਿਹੜੇ ਸੁਭਾਅ ਹਨ ਆਪੇ ਸੋਈ, ਆਪ ਹੀ ਉਹ ਪਰਮੇਸ਼ਰ ਨਿਰਾਕਾਰ ਸਰੂਪ ਹੈ, ਆਪ ਹੀ ਸਰਗੁਣ ਸਰੂਪ ਧਾਰ ਕੇ ਸ੍ਰਿਸ਼ਟੀ ਨੂੰ ਏਕੰਕਾਰ ਰੂਪ ਧਾਰ ਕੇ ਸ੍ਰਿਸ਼ਟੀ ਨੂੰ ਓੰਕਾਰ ਸ਼ਬਦ ਦੁਆਰਾ ਪ੍ਰਗਟ ਕਰਦਾ ਹੈ, ਆਪੇ ਆਪ ਹੈ।
ਆਪੇ ਸੋਈ। ਤਤ ਪਛਾਣੈ ਸੋ ਪੰਡਤ ਹੋਈ।
ਜਿਵੇਂ ਪਾਣੀ ਦਾ ਸੌ ਘੜਾ ਰੱਖ ਦਈਏ ਭਰ ਕੇ, ਸੂਰਜ ਇੱਕੋ ਹੁੰਦਾ ਉਹਦੇ ਓਨੇ ਪ੍ਰਤੀਬਿੰਬ ਪੈਂਦੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਅੰਤःਕਰਨ ਹਨ ਘੜਿਆਂ ਦੀ ਨਿਆਈ। ਇਹਨਾਂ ਦੀ ਇਹੀ ਕਾਮਨਾ ਤੇ ਕਰਮ ਰੂਪੀ ਪਾਣੀ ਲੈ ਕੇ ਬੈਠੇ, ਉਹਨਾਂ 'ਚ ਪਰਮੇਸ਼ਰ ਦੀ ਜੋਤ ਦਾ ਅਕਸ਼ ਪੈਂਦਾ ਹੈ। ਉਹ ਜਿਹੜਾ ਅਕਸ਼ ਹੈ ਉਹਨੂੰ ਸਰਗੁਣ ਕਹਿੰਦੇ ਆ, ਜਿਹਦਾ ਪੈਂਦਾ ਉਹ ਨਿਰਗੁਣ ਸਰੂਪ ਹੈ, ਹੈ ਆਪੇ ਹੀ ਉਹ ਬ੍ਰਹਮ।
ਤਤ ਪਛਾਣੈ ਸੋ ਪੰ
ਉਂਝ ਇਹ ਦੋਵੇਂ ਗੱਲਾਂ ਕਹਿਣੀਆਂ ਜਿਹੜੀਆਂ ਬਿੰਬੀ ਤੇ ਪ੍ਰਤੀਬਿੰਬੀ ਦੋਵੇਂ ਮਾਇਆ ਕਰਕੇ ਹੀ ਹੈ। ਮਾਇਆ ਸਬਲ ਬਿੰਬੀ ਰੂਪ ਹੈ ਅਤੇ ਜਿਹੜਾ ਪ੍ਰਤੀਬਿੰਬ ਰੂਪ ਜਿਹੜੇ ਜੀਵ ਹੈ ਅਵਿਦਿਆ ਕਰਕੇ ਇਹਨਾਂ ਨਾਲ ਪ੍ਰਤੀਤ ਹੋ ਰਿਹਾ ਹੈ, ਹੈ ਆਪ ਹੀ ਪਰਮੇਸ਼ਰ।
ਤਤ ਪਛਾਣੈ ਸੋ ਪੰਡਤ ਹੋਈ।
ਜਿਹੜਾ ਤੱਤ ਸਿਧਾਂਤ ਨੂੰ ਪਛਾਣ ਲੈਂਦਾ ਉਹ ਪੰਡਿਤ ਵਿਦਵਾਨ ਹੋ ਸਕਦਾ ਹੈ, ਦੂਸਰਾ ਨਹੀਂ ਕੋਈ।
ਆਪ ਤਰੈ ਸਗਲੇ ਕੁਲ ਤਾਰੈ।
ਉਹ ਆਪ ਹੀ ਪੁਰਖ ਤਰ ਜਾਂਦਾ, ਮੁਕਤ ਹੋ ਜਾਂਦਾ, ਸਾਰੀਆਂ ਕੁਲਾਂ ਨੂੰ ਵੀ ਤਾਰ ਦਿੰਦਾ, ਨਿਹਾਲ ਕਰ ਦਿੰਦਾ ਹੈ।
ਹਰ ਨਾਮ ਮਨ ਵਸਾਵਣਿਆ।
ਜੋ ਹਰੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਮਨ 'ਚ ਵਸਾਉਣਾ ਕਰਦਾ ਹੈ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ ਉਹਨਾਂ ਤੋਂ
ਹਰ ਰਸ ਚਖ ਸਾਧ ਪਾਵਣਿਆ।
ਜੋ ਹਰੀ ਦੇ ਨਾਮ ਰਸ ਨੂੰ ਚੱਖਦੇ ਧਾਰਨ ਕਰਦੇ ਹੈ, ਆਤਮ ਨਾਮ ਦੇ ਰਸ ਨੂੰ ਫੇਰ ਪਾਉਂਦੇ ਹਨ।
ਹਰ ਰਸ ਚਖ ਹੈ ਸੇ ਜਨ ਨਿਰਮਲ।
ਜੋ ਹਰੀ ਦੇ ਰਸ ਨੂੰ ਚੱਖ ਧਾਰਨ ਕਰਦੇ ਹੈ, ਉਹ ਮਾਇਆ ਦੀ ਮੈਲ ਤੋਂ ਰਹਿਤ ਨਿਰਮਲ ਸ਼ੁੱਧ ਹੋ ਜਾਂਦੇ ਹਨ ਪੁਰਖ।
ਨਿਰਮਲ ਨਾਮ ਧਿਆਵਣਿਆ।
ਉਹ ਉਜਲ ਪਰਮੇਸ਼ਰ ਦਾ ਨਾਮ ਹੈ, ਇਹਨੂੰ ਧਿਆ ਕਰਕੇ ਮਾਇਆ ਦੀ ਮੈਲ ਤੋਂ, ਸਤਜੜ ਦੁੱਖ ਰੂਪ ਤੋਂ ਰਹਿਤ ਹੋ ਜਾਂਦੇ ਹਨ।
ਰਹਾਉ ਸੋ ਨਿਹਕਰਮੀ ਜੋ ਸ਼ਬਦ ਵਿਚਾਰੇ।
ਹੇ ਮਹਾਰਾਜ, ਨਿਸ਼ਕਾਮੀ ਹੋਣਾ ਚਾਹੀਦਾ। ਆਪ ਕਹਿੰਦੇ ਹੋ ਨਿਸ਼ਕਾਮੀ ਕੌਣ ਹੈ? ਇੱਛਾ ਤੋਂ ਬਗੈਰ ਕਰਮ ਨਹੀਂ ਕੋਈ ਹੁੰਦਾ। ਮਹਾਰਾਜ ਕਹਿੰਦੇ ਭਾਈ ਜਿਹੜੇ ਪਰਮਾਰਥ ਦੀ ਪ੍ਰਾਪਤੀ ਦੀ ਇੱਛਾ ਹੈ ਇਹ ਨਿਸ਼ਕਾਮਤਾ ਹੈ, ਜੋ ਸੰਸਾਰ ਦੀ ਇੱਛਾ ਹੈ ਸਕਾਮਤਾ ਹੈ। ਇਸ ਕਰਕੇ ਉਹ ਨਿਸ਼ਕਾਮੀ ਹੋ ਸਕਦਾ, ਕਾਮਨਾ ਤੋਂ ਰਹਿਤ ਹੋ ਸਕਦਾ ਹੈ।
ਜੋ ਸ਼ਬਦ ਵਿਚਾਰੇ।
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਬ੍ਰਹਮ ਦੀ ਵਿਚਾਰ ਕਰਦਾ ਹੈ,
ਅੰਤਰ ਤਤ ਗਿਆਨ ਹਉਮੈ ਮਾਰੇ।
ਅੰਦਰ ਸਰੂਪ ਦੇ ਗਿਆਨ ਦਾ ਤਤ ਸਿਧਾਂਤ ਜਾਣਨ ਵਾਲਾ ਹੋਵੇ, ਦੇਹ ਦੀ ਹੰਗਤਾ ਅੰਦਰੋਂ ਮਾਰ ਦੇਵੇ, ਅਸਲੀ ਤਤ ਸਰੂਪ ਦੇ ਗਿਆਨ ਨੂੰ ਜਾਣੇ।
ਨਾਮ ਪਦਾਰਥ ਨੌ ਨਿਧ ਪਾਏ।
ਇਹ ਨਾਮ ਰੂਪੀ ਪਦਾਰਥ ਕਰਕੇ ਨਵੇਂ ਨਿਧੀਆਂ ਆਸਣ ਬਸਨ ਆਦਿਕ ਸਾਰੀਆਂ ਪਦਮ ਮਹਾਪਦਮ ਪਾ ਲੈਂਦਾ ਹੈ।
ਤ੍ਰੈ ਗੁਣ ਮੇਟ ਸਮਾਵਣਿਆ।
ਤਿੰਨਾਂ ਗੁਣਾਂ ਨੂੰ ਮੇਟ ਕਰਕੇ ਬ੍ਰਹਮ ਸਰੂਪ ਵਿੱਚ ਲੀਨ ਹੋ ਜਾਂਦਾ ਹੈ।
ਹਉਮੈ ਕਰੈ ਨਿਹਕਰਮੀ ਨਾ ਹੋਵੈ।
ਜਿਹੜਾ ਦੇਹ ਦੀ ਹੰਗਤਾ ਕਰਦਾ ਰਹੇ, ਕਰਮਾਂ ਦੀ ਹੰਗਤਾ ਕਰ ਲਏ, ਉਹ ਨਿਸ਼ਕਾਮੀ ਕਿਵੇਂ ਹੋ ਸਕਦਾ? ਉਹ ਨਹੀਂ ਨਿਸ਼ਕਾਮੀ ਹੋ ਸਕਦਾ ਹਉਮੈ ਵਾਲਾ ਆਦਮੀ।
ਗੁਰ ਪ੍ਰਸਾਦੀ ਹਉਮੈ ਖੋਵੈ।
ਸਤਿਗੁਰਾਂ ਦੀ ਕਿਰਪਾ ਦਾ ਪਾਤਰ ਬਣ ਕੇ ਹਉਮੈ ਨੂੰ ਗਾਉਣਾ ਕਰੇ ਅੰਦਰੋਂ।
ਅੰਤਰ ਵਿਵੇਕ ਸਦਾ ਆਪ ਵਿਚਾਰੇ।
ਅੰਦਰ ਗਿਆਨ ਹੋਵੇ, ਸਦਾ ਆਪਣਾ ਆਪ ਰੂਪ ਹੋਆ, ਉਹ ਜਿਹੜਾ ਹਉਮੈ ਤੋਂ ਰਹਿਤ ਹੈ, ਵਿਕਾਰਾਂ ਤੋਂ ਰਹਿਤ ਹੈ, ਉਸ ਦੀ ਵਿਚਾਰ ਕਰਦਾ ਰਹੇ।
ਗੁਰ ਸਬਦੀ ਗੁਣ ਗਾਵਣਿਆ।
ਇਉਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਮਹਾਰਾਜ ਦੇ ਗੁਣਾਂ ਨੂੰ ਗਾਉਣਾ ਕਰੀਏ ਗੁਰ ਸ਼ਬਦੀਆਂ ਨਾਲ ਮਿਲ ਕੇ।
ਹਰ ਸਰ ਸਾਗਰ ਨਿਰਮਲ ਸੋ।
ਕੀ ਕਰਦਾ ਤਗੜਾ ਥਾਣੇਦਾਰ ਹੋ ਕੇ ਸਾਰਿਆਂ ਤੋਂ ਅੱਗੇ ਹੋ ਕੇ ਬਹਿੰਦਾ ਤੇ ਸੌਣਾ ਇੱਥੇ ਬਹਿ ਕੇ ਮਹਾਰਾਜ ਦੀ ਚ।
ਹਰ ਸਰ ਹਰ ਸਰ ਸਾਗਰ ਨਿਰਮਲ ਸੋਈ।
ਹਰੀ ਉਹ ਸਰੋਵਰ ਹੈ ਹਰ ਸਰ।
ਹਰ ਸਰ ਸਾਗਰ ਨਿਰਮਲ ਸੋਈ।
ਹਰੀ ਕੈਸਾ ਹੈ ਸਾਧ ਸੰਗਤ ਜੀ, ਸੰਸਾਰ ਦੇ ਅੰਦਰ ਸਾਗਰ ਸਮੁੰਦਰ ਦੀ ਨਿਆਈ ਹੈ ਅਤੇ ਸਮੁੰਦਰ ਜਿਹੜਾ ਹੈ ਉਹ ਖਾਰਾ ਹੈ। ਹਰੀ ਕੈਸਾ ਨਿਰਮਲ ਉਜਲ ਹੈ, ਪਾਪਾਂ ਦੀ ਮੈਲ ਤੋਂ ਰਹਿਤ ਹੈ, ਵਿਸ਼ੇ ਰੂਪ ਪੁਣਾ ਖਾਰ ਨਹੀਂ ਹੈ, ਸਦਾ ਆਨੰਦ ਸਰੂਪ ਹੈ, ਉਜਲ ਸਰੂਪ। ਹਰ ਸਰ ਸਾਗਰ ਹਰੀ ਦੀ ਸਾਧ ਸੰਗਤ ਮਾਨ ਸਰੋਵਰ ਦੀ ਨਿਆਈ ਹੈ, ਹਰੀ ਆਪ ਸਮੁੰਦਰ ਦੀ ਨਿਆਈ ਹੈ। ਹਰ ਸਰ ਸਾਗਰ ਇਸ ਤਰ੍ਹਾਂ ਸੌ ਯੋਜਨ ਦਾ ਜਿਹੜਾ ਗੰਗਾ ਸਾਗਰ ਹੈ, ਇਸ ਤਰ੍ਹਾਂ ਦੇ ਹਰੀ ਦੀ ਸਤਸੰਗਤ ਹੈ ਅਤੇ ਪਰਮੇਸ਼ਰ ਆਪ ਸਮੁੰਦਰ ਦੀ ਨਿਆਈ ਹੈ ਤੇ ਨਿਰਮਲ ਉਜਲ ਹੈ, ਮਾਇਆ ਦੀ ਮੈਲ ਤੋਂ ਰਹਿਤ ਹੈ ਸੋ ਪਰਮੇਸ਼ਰ।
ਸੰਤ ਚੁਗਹਿ ਨਿਤ ਗੁਰਮੁਖ ਹੋਈ।
ਸੰਤ ਉਸ ਮਾਨ ਸਰੋਵਰ ਤੇ ਝੁਕਦੇ ਆ ਚੋਗਾ ਮੋਤੀਆਂ ਦਾ, ਮੁਕਤੀ ਦਾ, ਤੇ ਨਿਰਮਲ ਚਿੱਤ ਉਹਨਾਂ ਦਾ ਹੋ ਰਿਹਾ ਹੈ ਹਮੇਸ਼ਾ।
ਸੰਤ ਚੁਗਹਿ ਨਿਤ ਗੁਰਮੁਖ ਹੋਈ।
ਉਹ ਗੁਰਮੁਖ ਬਣ ਜਾਂਦੇ ਜਿਹੜੇ ਸੰਤ ਭਗਤ ਨਾਮ ਦਾ ਚੋਗਾ ਚੁਗਦੇ ਹਨ ਸੰਗਤ 'ਚ ਮਿਲ ਕੇ।
ਇਸਨਾਨ ਕਰਹਿ ਸਦਾ ਦਿਨ ਰਾਤੀ।
ਉਹ ਨਾਮ ਦਾ ਇਸ਼ਨਾਨ ਕਰਦੇ ਆ। ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਵ। ਰਾਤ ਦਿਨ ਅਵਿਦਿਆ ਰੂਪੀ ਰਾਤ ਉਹਨਾਂ ਦੀ ਮਿਟ ਗਈ ਹੈ, ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਗਿਆ ਹੈ।
ਹਉ ਮੈਂ ਮੈਲ ਚੁਕਾਵਣਿਆ।
ਉਹ ਦੇਹ ਦੀ ਹੰਗਤਾ ਦੀ ਮੈਲ ਨੂੰ ਚੱਕ ਦਿੰਦੇ ਹਨ। ਬਾਹਲੇ ਅੰਮ ਚੂਪ ਕੇ ਤਾਂ ਹੁਣੇ ਸੁਣਨਾ ਨਾ ਪਹਿਲੇ ਦਿਨ। ਚਲੋ
ਨਿਰਮਲ ਹੰਸਾ ਪ੍ਰੇਮ ਪਿਆਰ।
ਉੱਜਲ ਉਹਨਾਂ ਦਾ ਹੰਸ ਜੀਵ ਆਤਮਾ ਹੈ, ਜਿਨ੍ਹਾਂ ਨੂੰ ਵਾਹਿਗੁਰੂ ਦਾ ਪਿਆਰ ਹੈ ਬਾਣੀ ਕਰਕੇ ਅਤੇ ਪ੍ਰੇਮ ਹੈ ਮਨ ਕਰਕੇ। ਨਿਰਮਲ ਹੰਸਾ ਪ੍ਰੇਮ ਪਿਆਰ, ਹੰਸ ਉਹ ਜੀਵ ਆਤਮਾ ਨਿਰਮਲ ਹਨਗੇ। ਹੰਸ ਦੀ ਨਿਆਈ ਜਿਹੜੇ ਸੁੱਧ ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲੇ ਹਨ। ਪ੍ਰੇਮ ਰੂਪ ਜੋ ਪ੍ਰੇਤਾ ਰੂਪ ਬ੍ਰਹਮ ਅਸਲੀ ਭਾਂਤੀ ਪ੍ਰੇਤਾ ਰੂਪ, ਉਹਦਾ ਪਿਆਰ ਜਿਨ੍ਹਾਂ ਨੂੰ ਲੱਗਾ ਹੈ।
ਹਰ ਸਰ ਵਸੈ ਹਉ ਮੈਂ ਮਾਰ।
ਇਹ ਹਰੀ ਦਾ ਸਰੋਵਰ ਸਾਧ ਸੰਗਤ ਹੈ। ਹਰੀ ਹੈ ਆਪ ਸਰੋਵਰ ਦੀ ਨਿਆਈ, ਉਹਦੇ ਵਿੱਚ ਵਸਦੇ ਹਉਮੈ ਨੂੰ ਮਾਰ ਕੇ ਹਰ ਸਰ ਵਾਸਾ ਪਾਵਣਿਆ।
ਅਹਨਿਸ ਪ੍ਰੀਤ ਸ਼ਬਦ ਸਾਚੈ।
ਰਾਤ ਨੇ ਜਿਨ੍ਹਾਂ ਦੀ ਸੱਚੇ ਸ਼ਬਦ 'ਚ ਪ੍ਰੀਤੀ ਲੱਗੀ ਹੋਈ ਹੈ, ਉਹ ਹਰੀ ਦੇ ਸਰੋਵਰ ਸਰੂਪ ਵਿੱਚ ਹਰੀ ਮਾਨ ਸਰੋਵਰ ਦੀ ਨਿਆਈ ਹੈ।
ਹਰ ਸਰ ਵਾਸਾ ਪਾਵਣਿਆ।
ਹਰੀ ਦਾ ਸਰੂਪ ਸਤਿਗੁਰੂ ਮਾਨ ਸਰੋਵਰ ਦੀ ਨਿਆਈ ਹੈ, ਉਸ ਵਿੱਚ ਵਾਸਾ ਟਿਕਾ ਪਾਉਣਾ ਕਰਦੇ ਹਨ।
ਮਨਮੁਖ ਸਦਾ ਬਗ ਮੈਲਾ ਹਉ ਮੈਂ ਮਲ ਲਾਈ।
ਮਨਮੁਖ ਜਿਹੜੇ ਸਦਾ ਬਗਲੇ ਦੰਭੀ ਦੀ ਨਿਆਈ ਹਨਗੇ, ਉਹਨਾਂ ਦਾ ਚਿੱਤ ਮੈਲਾ ਹੈ ਪਾਪਾਂ ਕਰਕੇ। ਅੱਗੇ ਹੋਰ ਹਉਮੈ ਕਰਦੇ ਕਿ ਸਾਡੇ ਵਰਗਾ ਕੌਣ ਹੈ, ਨਾਲੇ ਪਖੰਡ ਕਰਨਾ ਤੇ ਨਾਲੇ ਪਾਪ ਕਰਨੇ, ਤੇ ਫਿਰ ਹਉਮੈ ਦੀ ਮੈਲ ਹੋਰ ਲਾਈ ਬੈਠੇ ਹਨ।
ਹਉ ਮੈਂ ਮਲ ਲਾਈ। ਇਸਨਾਨ ਕਰੈ ਪਰ ਮੈਲ ਨਾ ਜਾਈ।
ਉਹ ਤੀਰਥਾਂ ਤੇ ਇਸ਼ਨਾਨ ਕਰਦੇ ਹਨ, ਪਰ ਅੰਦਰਲੀ ਜਿਹੜੀ ਪਾਪਾਂ ਦੀ ਮੈਲ ਹੈ ਉਹ ਜਾਂਦੀ ਨਹੀਂ। ਉਹਨਾਂ ਪੁਰਖਾਂ ਦੀ ਵਧੇਰੇ ਮੈਲ ਲੱਗਦੀ ਹੈ ਕਿ ਅਸੀਂ ਤੀਰਥਾਂ ਤੇ ਨਹਾ ਕੇ ਆਏ ਹਾਂ।
ਜੀਵਤ ਮਰੈ ਗੁਰ ਸ਼ਬਦ ਵਿਚਾਰੈ।
ਜੇ ਜੀਵ ਭਾਵ ਵੱਲੋਂ ਮਰ ਜਾਵੇ, ਸਤਿਗੁਰੂ ਸਾਹਿਬ ਦੇ ਅੰਮ੍ਰਿਤ ਰੂਪ ਸ਼ਬਦ ਦੀ ਵਿਚਾਰ ਕਰੇ ਜੀਵ, ਤਾਂ ਭਾਈ ਹਉਮੈ ਦੀ ਮੈਲ ਸਤਿਗੁਰੂ ਸਾਹਿਬ ਚੱਕ ਦਿੰਦੇ ਹਨ।
ਹਉ ਮੈਂ ਮੈਲ ਚੁਕਾਵਣਿਆ। ਰਤਨ ਪਦਾਰਥ ਘਰ ਤੇ ਪਾਇਆ।
ਇਹ ਰਤਨ ਰੂਪੀ ਪਦਾਰਥ ਸਾਧ ਸੰਗਤ ਰੂਪੀ ਮਹਾਰਾਜ ਦਾ ਘਰ ਹੈ, ਇਸ ਤੋਂ ਪਾਇਆ ਹੈ। ਘਰ ਹਿਰਦੇ ਵਿੱਚ ਉਹਨਾਂ ਰਤਨ ਰੂਪੀ ਪਦਾਰਥ ਬ੍ਰਹਮ ਦਾ ਆਨੰਦ ਪਾ ਲਿਆ ਹੈ,
ਪੂਰੈ ਸਤਿਗੁਰ ਸ਼ਬਦ ਸੁਣਾਇਆ।
ਜਿਨ੍ਹਾਂ ਨੂੰ ਪੂਰਨ ਸਤਿਗੁਰਾਂ ਨੇ ਸ਼ਬਦ ਉਪਦੇਸ਼ ਅੰਮ੍ਰਿਤ ਨਾਮ ਦਾ ਸਰਵਣ ਕਰਾਇਆ, ਸਰਧਾ ਦੇ ਭਰੋਸੇ ਰੂਪੀ ਕੰਨਾਂ ਨਾਲ ਜਿਨ੍ਹਾਂ ਨੂੰ ਸੁਣਿਆ ਹੈ।
ਗੁਰ ਪ੍ਰਸਾਦ ਮਿਟਿਆ ਅੰਧਿਆਰਾ।
ਸਤਿਗੁਰਾਂ ਦੀ ਕਿਰਪਾ ਕਰਕੇ ਉਹਨਾਂ ਦੇ ਅਗਿਆਨ ਦਾ ਹਨੇਰਾ ਮਿਟ ਗਿਆ ਹੈ।
ਘਟ ਚਾਨਣ ਆਪ ਪਛਾਨਣਿਆ।
ਉਹਨਾਂ ਦੇ ਹਿਰਦੇ 'ਚ ਬ੍ਰਹਮ ਗਿਆਨ ਦਾ ਚਾਨਣ ਹੋਇਆ, ਜਿਸ ਪ੍ਰਕਾਸ਼ ਕਰਕੇ ਆਪਣੇ ਸਰੂਪ ਨੂੰ ਪਛਾਣ ਲਿਆ ਹੈ। ਚਾਨਣ ਕਰਕੇ ਅਗਿਆਨ ਵਿੱਚ ਆਪਣੀ ਦੇਹ ਦਾ ਹਨੇਰੇ 'ਚ ਆਪਦੀ ਦੇਹ ਦਾ ਚੇਤਾ ਹੁੰਦਾ ਹੈ, ਪਰ ਸਾਧ ਸੰਗਤ ਜੀ ਅਗਿਆਨ ਐਸਾ ਆਪਣਾ ਆਪ ਹੀ ਭੁੱਲ ਚੁੱਕਾ ਹੈ। ਇਉਂ ਗੁਰੂ ਸਾਹਿਬ ਦੇ ਗਿਆਨ ਰੂਪੀ ਪ੍ਰਕਾਸ਼ ਕਰਕੇ ਆਪਣੇ ਆਤਮਾ ਸਰੂਪ ਨੂੰ ਪਛਾਣ ਲਿਆ ਹੈ ਉਹਨਾਂ ਨੇ।
ਆਪ ਉਪਾਏ ਤੈ ਆਪੇ ਵੇਖੈ।
ਆਪ ਹੀ ਮਹਾਰਾਜ ਸੰਸਾਰ ਨੂੰ ਪੈਦਾ ਕਰਦਾ ਹੈ, ਆਪ ਹੀ ਉਹਨਾਂ ਨੂੰ ਵੇਖਦਾ ਕਰਤੂਤਾਂ ਨੂੰ ਵੀ ਇਹ ਚੰਗਾ ਕੰਮ ਕਰਦਾ ਹੈ, ਮਾੜਾ ਕਰਦਾ ਹੈ।
ਸਤਿਗੁਰ ਸੇਵੈ ਸੋ ਜਨ ਲੇਖੈ।
ਜਿਹੜਾ ਸਤਿਗੁਰਾਂ ਦੀ ਟਹਿਲ ਕਰੇ ਉਹ ਲੱਗ ਸਕਦਾ ਇਸ ਗੱਲ ਨੂੰ, ਉਹ ਲੇਖੇ 'ਚ ਪ੍ਰਵਾਨਗੀ 'ਚ ਪੈ ਸਕਦਾ ਹੈ।
ਨਾਨਕ ਨਾਮ ਵਸੈ ਘਟ ਅੰਤਰ।
ਮਹਾਰਾਜ ਸਤਿਗੁਰਾਂ ਦੀ ਸੇਵਾ ਵਾਲੇ ਨੂੰ ਫਲ ਕੀ ਹੁੰਦਾ? ਉਹਨਾਂ ਦੇ ਹਿਰਦੇ 'ਚ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਅਸ਼ਟਪਦੀਆਂ ਸਮਾਪਤ ਕਰਦੇ ਨਾਮ ਹਿਰਦੇ 'ਚ ਵਸ ਜਾਂਦਾ ਹੈ।
ਗੁਰ ਕਿਰਪਾ ਤੇ ਪਾਵਣਿਆ।
ਇਹ ਨਾਮ ਗੁਰੂ ਸਾਹਿਬ ਦੀ ਕਿਰਪਾ ਨਾਲ ਪਾਇਆ ਜਾਂਦਾ, ਐਵੇਂ ਨਹੀਂ ਕਿਸੇ ਤੋਂ ਪਾਇਆ ਜਾਂਦਾ ਹੈ।